ਪੰਜਾਬ ਦੇ ਮੁੱਖ ਮੰਤਰੀ ਜਿਸ ਅਹੁਦੇ ਤੇ ਹੈਗੇ ਆ, ਪਹਿਲੀ ਗੱਲ ਤਾਂ ਉਸ ਅਹੁਦੇ ਦਾ ਅਸੀਂ ਸਤਿਕਾਰ ਕਰਦੇ ਹਾਂ। ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਸ ਜ਼ਿੰਮੇਵਾਰ ਸ਼ਖਸੀਅਤ ਦੇ ਜਿਹੜੇ ਇਹ ਬੇਤੁਕਾ ਜਿਹੜਾ ਬਿਆਨ ਦਿੱਤਾ, ਅਸੀਂ ਉਹਨੂੰ ਉਹਦਾ ਚੈਲੰਜ ਮੰਨਦੇ ਹਾਂ, ਚੈਲੰਜ ਨੂੰ ਕਬੂਲ ਕਰਦੇ ਹਾਂ। ਮੁੱਖ ਮੰਤਰੀ ਸਾਹਿਬ, ਤੁਹਾਨੂੰ ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਜੇ ਤੁਹਾਡੇ ਤੁਸੀਂ ਮੁੱਖ ਮੰਤਰੀ ਹੋ, ਤੁਹਾਡੇ 'ਚ ਭੋਰਾ ਵੀ ਮਾੜਾ ਮੋਟਾ ਵੀ ਦਮ ਹੈ, ਤਾਂ ਘੱਟੋ ਘੱਟ ਸਾਡੇ ਵਾਲੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਤੁਹਾਡੀਆਂ ਆਪਦੀਆਂ ਏਜੰਸੀਆਂ ਤੋਂ, ਤੁਹਾਡੇ ਕੋਲੇ ਵਿਜੀਲੈਂਸ ਹੈ, ਤੁਹਾਡੇ ਕੋਲੇ ਇੰਟੈਲੀਜੈਂਸੀਆਂ ਨੇ, ਤੁਸੀਂ ਜਾਂਚ ਕਰਾਓ। ਜਿਸ ਦਿਨ ਤੁਸੀਂ ਜਾਂਚ ਕਰਾਉਣ ਦਾ ਐਲਾਨ ਕਰੋਗੇ ਸਾਡੀ ਜਥੇਬੰਦੀ ਦਾ ਪੜਤਾਲ ਦਾ, ਕਿਸੇ ਆਗੂ ਨੇ ਕੋਈ ਪ੍ਰਾਪਰਟੀ ਬਣਾਈ ਹੈ, ਕਿਸੇ ਦੀ ਦੁਕਾਨ ਚੱਲਦੀ ਆ, ਕਿਸੇ ਨੇ ਪੈਲਸ ਦੇ ਵਿੱਚ ਹਿੱਸਾ ਪਾਇਆ ਜਾਂ ਕਿਸੇ ਨੇ ਤੁਸੀਂ ਕਹਿੰਦੇ ਹੋ ਵੀ ਹਸਪੀਟਲ ਖੋਲ੍ਹੇ ਹੋਏ ਆ, ਤੁਸੀਂ ਇੱਕ ਵੀ ਸਾਬਤ ਕਰੋ, ਤੁਸੀਂ ਐਲਾਨ ਕਰੋ। ਜਿਸ ਦਿਨ ਸਾਡੇ ਸਾਰੇ ਆਗੂਆਂ ਦੀ ਪੜਤਾਲ ਦਾ ਐਲਾਨ ਕਰੋਗੇ, ਕਿਸੇ ਏਜੰਸੀ ਨੂੰ ਇਹਦੀ ਜ਼ਿੰਮੇਵਾਰੀ ਦਿਓਗੇ, ਤਾਂ ਅਸੀਂ ਉਸੇ ਦਿਨ ਤੁਹਾਡਾ ਸਵਾਗਤ ਕਰਾਂਗੇ। ਤੇ ਨਾਲ ਤੁਹਾਨੂੰ ਅਸੀਂ ਭਰੋਸਾ ਦਿੰਦੇ ਹਾਂ ਕਿ ਜਿਹੜੀ ਜਾਂਚ ਕਰੋਗੇ ਅਸੀਂ ਉਹਦਾ ਵਿਰੋਧ ਨਹੀਂ ਕਰਾਂਗੇ, ਅਸੀਂ ਉਹਦੇ ਵਿੱਚ ਤੁਹਾਡੀ ਸਰਕਾਰ ਨੂੰ ਸਹਿਯੋਗ ਕਰਾਂਗੇ। ਤੁਸੀਂ ਕਰਕੇ ਦੇਖੋ, ਦਮ ਹੈ ਤਾਂ ਆਓ ਅੱਗੇ। ਐਵੇਂ ਝੂਠੇ ਜਿਹੜੇ ਐਲੀਗੇਸ਼ਨ ਲਾਉਂਦੇ ਹੋ, ਉਹ ਬਾਕੀ ਜਥੇਬੰਦੀਆਂ ਦਾ ਦੇਖੋ, ਉਹਨਾਂ ਨੇ ਆਪਦੀ ਥਿਉਰੀ ਮੁਤਾਬਕ, ਆਪਦੀ ਸਮਝ ਮੁਤਾਬਕ ਬੋਲਣਾ ਹੈ, ਪਰ ਅਸੀਂ ਜ਼ਰੂਰ ਕਹਿੰਦੇ ਹਾਂ ਕਿ ਸਾਡੇ ਆਗੂਆਂ ਦੀ ਜਾਂਚ ਕਰਾਓ। ਅਸੀਂ ਫੰਡ ਲੈਂਦੇ ਹਾਂ, ਕਿਸਾਨਾਂ ਤੋਂ ਲੈਂਦੇ ਹਾਂ, ਕਿਸਾਨਾਂ ਖਾਤਰ ਲੜਦੇ ਹਾਂ। ਸਾਡੀ ਜਥੇਬੰਦੀ ਦਾ ਮਤਲਬ ਪਿੰਡ ਤੋਂ ਲੈ ਕੇ ਬਲਾਕ, ਜ਼ਿਲ੍ਹਾ ਤੇ ਸੂਬਾ ਕਮੇਟੀ ਦੇ ਬੈਂਕਾਂ ਦੇ ਖਾਤੇ ਖੁੱਲ੍ਹੇ ਹੋਏ ਆ। ਅਸੀਂ ਜਿਹੜੀ ਛੇ ਮਹੀਨਿਆਂ ਤੋਂ ਬਾਅਦ ਹਿਸਾਬ ਕਿਤਾਬ ਦਿੰਦੇ ਆ, ਪਿੰਡਾਂ ਵਾਲੇ ਪਿੰਡਾਂ ਦੇ ਲੋਕਾਂ ਨੂੰ ਹਿਸਾਬ ਦੱਸਦੇ ਆ, ਬਲਾਕ ਕਮੇਟੀ ਬਲਾਕ, ਜ਼ਿਲ੍ਹੇ ਵਾਲੇ ਜ਼ਿਲ੍ਹਿਆਂ ਨੂੰ, ਸੂਬੇ ਵਾਲੇ ਦਾ ਬਕਾਇਦਾ ਹਿਸਾਬ ਕਿਤਾਬ ਹੁੰਦਾ ਹੈ। ਅਸੀਂ ਕਿਹੜੇ ਪ੍ਰੋਗਰਾਮ ਤੇ ਜਾਂਦੇ ਆ, ਅਸੀਂ ਸਾਡਾ ਕੀ ਵਹੀਕਲ ਜਾਂਦਾ, ਉਹ ਤੇ ਖਰਚਾ ਕਿੰਨਾ ਹੁੰਦਾ, ਸਾਰਾ ਸਾਰਾ ਨੋਟ ਹੈ। ਅਸੀਂ ਹੋਰ ਕਿਸੇ ਤੋਂ ਫੰਡ ਲੈਂਦੇ ਨਹੀਂ, ਜਿਹਦੇ ਲਈ ਲੜਦੇ ਆ ਉਹ ਤੋਂ ਫੰਡ ਲਵਾਂਗੇ।
ਬਿਲਕੁਲ, ਮੁੱਖ ਮੰਤਰੀ ਪੰਜਾਬ ਨੇ ਇਹ ਵੀ ਕਿਹਾ ਵੀ ਮੁੱਦੇ ਨਹੀਂ, ਹੁਣ ਕਿਸਾਨ ਹੈ ਜਿਹੜੇ ਜਗ੍ਹਾ ਭਾਲਦੇ ਆ, ਧਰਨੇ ਦੇ ਬਹਾਨੇ ਲਾਉਂਦੇ ਆ।
ਦੇਖੋ, ਅੱਜ ਤੋਂ ਅੱਜ ਤੋਂ ਪਹਿਲਾਂ ਅਸੀਂ ਕਿਸੇ ਮੁੱਖ ਮੰਤਰੀ ਦੇ ਮੂੰਹੋਂ ਇਸ ਤਰ੍ਹਾਂ ਦੇ ਸ਼ਬਦ ਨਹੀਂ ਸੁਣੇ। ਅਸੀਂ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ, ਅਸੀਂ ਤੁਹਾਨੂੰ ਕਹਿਣਾ ਚਾਹੁੰਦੇ ਹਾਂ ਕਿ ਸਰਕਾਰਾਂ ਦੀਆਂ ਗਲਤ ਨੀਤੀਆਂ ਕਰਕੇ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਕਹਿੰਦੀ ਹੈ ਕਿ ਹਰ ਸਾਲ ਕਿਸਾਨ ਨੂੰ ਦਸ ਹਜ਼ਾਰ ਕਿੱਲੇ ਮਗਰ ਘਾਟਾ ਪੈਂਦਾ ਹੈ, ਭਾਅ ਘੱਟ ਮਿਲਣ ਕਰਕੇ, ਖਰਚੇ ਵਧਣ ਕਰਕੇ। ਤਾਂ ਕਰਜ਼ੇ ਚੜ੍ਹ ਗਏ, ਉਹ ਮਾਫ ਕਰਦੇ ਹੋ, ਅਸੀਂ ਤੁਹਾਡਾ ਸਵਾਗਤ ਕਰਾਂਗੇ। ਪਰ ਕੀ ਅਸੀਂ ਜਿਹੜੇ ਕਿਸਾਨ ਕਰਜ਼ਿਆਂ ਕਰਕੇ, ਮਜ਼ਦੂਰ ਕਰਜ਼ਿਆਂ ਕਰਕੇ ਮਰ ਰਹੇ ਆ, ਅਸੀਂ ਉਹਨਾਂ ਦੀ ਆਵਾਜ਼ ਨਾ ਚੱਕੀਏ ਤੁਹਾਡੇ ਅੱਗੇ, ਤੁਹਾਡੀਆਂ ਸਰਕਾਰਾਂ ਦੇ ਅੱਗੇ? ਅਸੀਂ ਆਪਦੇ ਫਸਲਾਂ ਦੇ ਭਾਅ ਲੈਣ ਲਈ ਨਾ ਲੜੀਏ? ਅਸੀਂ ਸਵਾਮੀਨਾਥਨ ਕਮਿਸ਼ਨ ਦੀ ਸਿਫਾਰਸ਼ ਮੁਤਾਬਕ ਪੰਜਾਹ ਪਰਸੈਂਟ ਮੁਨਾਫੇ ਵਾਲਾ ਭਾਅ ਦੀ ਗੱਲ ਨਾ ਕਰੀਏ? ਸਾਡੀਆਂ ਫਸਲਾਂ ਮਰ ਜਾਂਦੀਆਂ, ਤੁਸੀਂ ਮੁਰਗੀਆਂ ਦੇ ਪੈਸੇ ਦੇਣ ਦੀ ਗੱਲ ਕਰਦੇ ਹੋ। ਅਜੇ ਤੱਕ ਆ ਕਣਕ ਅੱਗ ਲੱਗ ਕੇ ਕਣਕ ਮੱਚੀ ਆ, ਤੁਸੀਂ ਕਿਸੇ ਕਿਸਾਨ ਨੂੰ ਪੈਸਾ ਦਿੱਤਾ? ਕੀ ਉਹਦੇ ਖਾਤਰ ਅਸੀਂ ਨਾ ਲੜੀਏ? ਅਸੀਂ ਤੁਸੀਂ ਐਮਐਲਏ ਚੁਣੇ ਜਾਂਦੇ ਹੋ, ਤੁਹਾਨੂੰ ਇਲਾਜ ਸਾਰਾ ਪ੍ਰਬੰਧ ਫ੍ਰੀ ਮਿਲਦਾ, ਤਾਂ ਜੇ ਦੁਬਾਰਾ ਨਾ ਚੁਣਿਆ ਜਾਵੇ ਤਾਂ ਘੱਟੋ ਘੱਟ ਅੱਸੀ ਹਜ਼ਾਰ ਰੁਪਈਆ ਤਨਖਾਹ ਮਿਲਦੀ ਹੈ। ਕਿ ਜਿਹੜੇ ਤੁਹਾਨੂੰ ਵੋਟਾਂ ਪਾਉਂਦੇ ਆ, ਕਿਸਾਨ ਨੇ, ਮਜ਼ਦੂਰ ਨੇ, ਦੁਕਾਨਦਾਰ ਹੈ, ਨੌਜਵਾਨ ਹੈ, ਅਸੀਂ ਗਮ- ਅਸੀਂ ਮੰਗ ਕਰਦੇ ਹਾਂ ਕਿ ਸੱਠ ਸਾਲਾਂ ਦਾ ਕਿਸਾਨ ਹੋ ਗਿਆ, ਸੱਠ ਸਾਲਾਂ ਦਾ ਮਜ਼ਦੂਰ ਹੋ ਗਿਆ, ਕਾਰਖਾਨੇ 'ਚ ਕੰਮ ਕਰਨ ਵਾਲਾ, ਖੇਤਾਂ 'ਚ ਕੰਮ ਕਰਨ ਵਾਲਾ, ਕੀ ਉਹਨਾਂ ਨੂੰ ਜੇ ਤੁਹਾਨੂੰ ਅੱਸੀ ਹਜ਼ਾਰ ਰੁਪਈਆ ਪੈਨਸ਼ਨ ਮਿਲ ਸਕਦੀ ਹੈ ਪੰਜ ਸਾਲਾਂ ਬਾਅਦ, ਜਿਹਨੇ ਸੱਠ ਸਾਲ ਖੇਤਾਂ 'ਚ ਕਾਰਖਾਨਿਆਂ 'ਚ ਹੱਡ ਗਾਲ ਲਏ, ਕਿ ਉਹਨਾਂ ਨੂੰ ਘੱਟੋ ਘੱਟ ਦਸ ਹਜ਼ਾਰ ਦੀ ਪੈਨਸ਼ਨ ਦੇਣ ਦੀ ਮੰਗ ਨਾ ਕਰੀਏ? ਸਾਨੂੰ ਤੁਸੀਂ ਕਹਿੰਦੇ ਹੋ ਕਿ ਅਸੀਂ ਡਿਬੇਟ ਕਰਨ ਨੂੰ ਤਿਆਰ ਆ, ਸਵਾਗਤ ਕਰਦੇ ਆ, ਰੱਖੋ ਦਿਨ ਉਹਦੇ 'ਚ, ਭਾਵੇਂ ਅਸੀਂ ਤਾਂ ਜ਼ਿਲ੍ਹੇ ਵਾਲੇ ਆ, ਪਰ ਸਾਡੀ ਸੂਬਾ ਲੀਡਰਸ਼ਿਪ ਜ਼ਰੂਰ ਉਸ ਟਾਈਮ ਜਿੱਥੇ ਟਾਈਮ ਦਿਓਗੇ, ਜਿੱਥੇ ਜਗ੍ਹਾ ਦੱਸੋਗੇ, ਕਿਹੜੇ ਚੈਨਲਾਂ ਨੂੰ ਬੁਲਾਉਣਾ ਹੈ, ਜ਼ਰੂਰ ਬੁਲਾਓ। ਤੁਹਾਡੀ ਇਸ ਗੱਲ ਦਾ ਵੀ ਸਵਾਗਤ ਕਰਦੇ ਹਾਂ ਤੇ ਅਸੀਂ ਠੋਸ ਰੂਪ ਦੇ ਵਿੱਚ ਸਾਡੇ ਆਗੂ, ਸੂਬੇ ਦੇ ਆਗੂ ਤੱਥਾਂ ਸਹਿਤ ਕਿਸਾਨਾਂ ਦੀਆਂ ਮੰਗਾਂ ਕੀ ਨੇ, ਜ਼ਿੰਮੇਵਾਰੀਆਂ ਕੀ ਨੇ, ਤੁਹਾਡੀ ਕੀ ਜ਼ਿੰਮੇਵਾਰੀ ਹੈ, ਇਹ ਲੈ ਕੇ ਆਵਾਂਗੇ। ਰੱਖੋ ਸਹੀ, ਤੁਹਾਡਾ ਸਵਾਗਤ ਹੈ ਇਸ ਗੱਲ ਤੇ।
ਅਸੀਂ ਮੁੱਖ ਮੰਤਰੀ ਸਾਹਿਬ ਦੇ ਇਸ ਬਿਆਨ ਦਾ ਸਵਾਗਤ ਕਰਦੇ ਹਾਂ, ਜਿਹੜਾ ਉਹਨਾਂ ਨੇ ਕਿਹਾ ਹੈ ਵੀ ਜਿਹੜੇ ਕਿਸਾਨ ਨੇ ਉਹ ਵਪਾਰੀ ਬਣ ਗਏ, ਕਿਸਾਨ ਹਰੇਕ ਜਗ੍ਹਾ ਧਰਨਾ ਲਾਉਂਦੇ ਨੇ। ਸਾਨੂੰ ਇਹ ਦੱਸੋ ਵੀ ਜਿਹੜੇ ਅਸੀਂ ਧਰਨੇ ਮਾਰ ਰਹੇ ਹਾਂ, ਜਿਉਂਦ ਪਿੰਡ ਦੇ ਵਿੱਚ ਸਾਡਾ ਧਰਨਾ ਚੱਲ ਰਿਹਾ, ਕੀ ਉਹ ਕਿਸਾਨੀ ਵਾਲਾ ਨਹੀਂ? ਕੀ ਉਹ ਅਸੀਂ ਕਿਸਾਨਾਂ ਦੀ ਜ਼ਮੀਨ ਬਚਾ ਨਹੀਂ ਰਹੇ? ਸਾਡਾ ਪਟਿਆਲੇ ਜ਼ਿਲ੍ਹੇ ਦੇ ਵਿੱਚ ਬਠੋਈ ਕਲਾਂ ਕਿਸਾਨਾਂ ਦੀ ਜ਼ਮੀਨ ਬਚਾਉਣ ਵਾਸਤੇ ਧਰਨਾ ਚੱਲ ਰਿਹਾ, ਕੀ ਉਹ ਥਾਂ ਦੇਖ ਕੇ ਲੱਗਿਆ ਹੋਇਆ? ਸੋ ਮੁੱਖ ਮੰਤਰੀ ਸਾਹਿਬ ਬੇਤੁਕੇ ਬਿਆਨ ਦੇ ਰਹੇ ਨੇ। ਦੂਸਰੀ ਗੱਲ ਜਿਹੜੀ ਉਹਨਾਂ ਨੇ ਕਹੀ ਹੈ ਵੀ ਕਿਸਾਨ ਆਗੂਆਂ ਨੇ ਪ੍ਰਾਪਰਟੀ ਬਣਾ ਲਈ, ਪੈਸੇ ਬਣਾ ਲਏ, ਅਸੀਂ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜ਼ਿੰਮੇਵਾਰੀ ਨਾਲ ਕਹਿੰਦੇ ਆ, ਮੈਂ ਮਾਨਸਾ ਬਲਾਕ ਦਾ ਪ੍ਰਧਾਨ ਹੋਣ ਦੇ ਨਾਤੇ ਅਸੀਂ ਉਹਨਾਂ ਦੀ ਜਿਹੜੀ ਚੁਣੌਤੀ ਆ ਉਹ ਸਵੀਕਾਰ ਕਰਦੇ ਹਾਂ। ਸਾਡੇ ਕਿਸੇ ਵੀ ਬਲਾਕ ਪੱਧਰੇ ਆਗੂ ਦਾ ਉਹ ਖਾਤਾ ਫਰੋਲ ਸਕਦੇ ਨੇ, ਸਾਡੀ ਕੋਈ ਸਟੇਟਮੈਂਟ ਦੇ ਸਕਦੇ ਨੇ। ਜੇ ਅਸੀਂ ਕੋਈ ਪ੍ਰਾਪਰਟੀ ਮੁੱਲ ਲਈ ਹੈ, ਜ਼ਮੀਨ ਮੁੱਲ ਲਈ ਹੈ, ਅਸੀਂ ਕਹਿੰਦੇ ਹਾਂ ਵੀ ਉਹ ਸਾਡੀ ਪੜਤਾਲ ਕਰਨ, ਅਸੀਂ ਪੂਰਾ ਸਹਿਯੋਗ ਕਰਾਂਗੇ। ਤੇ ਨਾਲ ਅਸੀਂ ਉਹਨਾਂ ਨੂੰ ਇੱਕ ਸੁਝਾਅ ਵੀ ਦਿੰਦੇ ਹਾਂ ਵੀ ਮੰਜਾ ਆਪਦੇ ਮੰਜੇ ਥੱਲੇ ਵੀ ਸੋਟੀ ਮਾਰ ਲਓ। ਤੁਸੀਂ ਮੁੱਖ ਮੰਤਰੀ ਹੋ, ਤੁਹਾਡੇ ਜਿੰਨੇ ਵੀ ਮੰਤਰੀ ਨੇ, ਐਮਐਲਏ ਨੇ, ਚੇਅਰਮੈਨ ਨੇ, ਤੁਸੀਂ ਵੀ ਘੱਟੋ ਘੱਟ ਆਪਦੀ ਜਾਂਚ ਕਰਾ ਲਓ ਤਾਂ ਕਿ ਪਤਾ ਲੱਗ ਸਕੇ ਦੁੱਧ ਦਾ ਦੁੱਧ ਆ ਜਿਹੜਾ ਉਹਦਾ ਪਤਾ ਲੱਗ ਸਕੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਸਕੇ ਵੀ ਕਿਸਾਨਾਂ ਨੇ ਕੀ ਪ੍ਰਾਪਰਟੀ ਬਣਾਈ ਹੈ, ਤੁਹਾਡੀ ਜਥੇਬੰਦੀ ਦੇ ਤੁਹਾਡੇ ਜਿਹੜੇ ਐਮਐਲਏ ਨੇ ਉਹਨਾਂ ਨੇ ਕੀ ਬਣਾਇਆ। ਇਹਦੇ ਵਾਸਤੇ ਚਾਹੇ ਸੀਬੀਆਈ ਦੀ ਜਾਂਚ ਕਰਾ ਲੈਣ, ਅਸੀਂ ਜਾਂਚ ਕਰਾਉਣ ਨੂੰ ਬਿਲਕੁਲ ਤਿਆਰ ਹਾਂ। ਜੇ ਸਾਡੇ ਕਿਸੇ ਵੀ ਖਾਤੇ ਦੇ ਵਿੱਚ ਪੈਸੇ ਹੋਏ, ਕੋਈ ਵੀ ਅਸੀਂ ਪ੍ਰਾਪਰਟੀ ਬਣਾਈ ਹੋਈ, ਸਾਡੀ ਬੇਸ਼ੱਕ ਜਦੋਂ ਮਰਜ਼ੀ ਜ਼ਬਤ ਕਰ ਲੈਣ, ਅਸੀਂ ਉਹਨਾਂ ਦੀ ਜਿਹੜੀ ਚੁਣੌਤੀ ਹੈ ਇਹਨੂੰ ਪੂਰੀ ਤਰ੍ਹਾਂ ਸਵੀਕਾਰ ਕਰਦੇ ਹਾਂ।